POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਅੱਜ 1 ਅਗਸਤ ਹੈ। ਅੱਜ ਤੋਂ ਨਵੇਂ ਨਿਯਮ ਜਿਹੜੇ ਨੇ ਉਹ ਲਾਗੂ ਹੋ ਰਹੇ ਨੇ। ਕਿਸ ਉੱਪਰ ਨਵੇਂ ਨਿਯਮ ਜਿਹੜੇ ਆ ਲਾਗੂ ਹੋਣ ਜਾ ਰਹੇ ਨੇ, ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ। ਦੋਸਤੋ, ਜੇਕਰ ਤੁਸੀਂ Google Pay, PhonePe ਜਾਂ ਹੋਰ ਕਿਸੇ ਐਪ ਦੇ ਉੱਪਰ ਜਾਂ ਐਪਲੀਕੇਸ਼ਨ ਦੇ ਉੱਪਰ ਪੇਮੈਂਟ ਕਰਦੇ ਹੋ, ਉਸ ਐਪਲੀਕੇਸ਼ਨ ਨੂੰ ਯੂਜ਼ ਕਰਦੇ ਹੋ, ਉਸ ਐਪਲੀਕੇਸ਼ਨ ਦੀ ਵਰਤੋਂ ਕਰਦੇ ਹੋ, ਤੇ ਹੁਣ National Pay Corporation of India ਨੇ ਇੱਕ ਨਵਾਂ ਜਿਹੜਾ ਨਿਯਮ ਹੈ ਉਸ ਨੂੰ ਲਾਗੂ ਕਰ ਦਿੱਤਾ ਹੈ। ਉਹ ਅੱਜ ਤੋਂ ਯਾਨੀ ਕਿ 1 ਅਗਸਤ ਤੋਂ ਸ਼ੁਰੂ ਹੋ ਗਿਆ ਹੈ ਔਰ 1 ਅਗਸਤ ਤੋਂ UPI ਤੇ ਪੇਮੈਂਟ ਕਰਨ ਵਾਲੀਆਂ ਜਿਹੜੀਆਂ ਜਿੰਨੀਆਂ ਵੀ ਐਪਲੀਕੇਸ਼ਨਸ ਨੇ, ਉਹਨਾਂ ਦੇ ਵਿੱਚ ਬਹੁਤ ਵੱਡਾ ਬਦਲਾਵ ਹੋਇਆ ਹੈ। ਜੇਕਰ ਤੁਸੀਂ ਇਸ ਪੂਰੀ ਵੀਡੀਓ ਨੂੰ ਨਾ ਵੇਖਿਆ ਤਾਂ ਕਿਤੇ ਨਾ ਕਿਤੇ ਨੁਕਸਾਨ ਵੀ ਹੋ ਸਕਦਾ ਹੈ। ਦੋਸਤੋ, ਤੁਹਾਨੂੰ ਕੋਈ ਨਾ ਕੋਈ ਮਤਲਬ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜੇਕਰ ਇਸ ਵੀਡੀਓ ਨੂੰ ਆਪਾਂ ਪੂਰਾ ਨਾ ਵੇਖਿਆ। ਸਭ ਤੋਂ ਪਹਿਲੀ ਜਿਹੜੀ ਚੇਂਜਸ ਕੀਤੀ ਹੈ National Pay Corporation of India ਨੇ, ਉਹ ਹੈ ਜੀ ਆਪਾਂ ਨੂੰ ਬਾਰ-ਬਾਰ ਬੈਲੈਂਸ ਚੈੱਕ ਕਰਨੇ ਦੀ ਬਹੁਤ ਵੱਡੀ ਆਦਤ ਹੈ। ਬੈਠੇ ਆ ਮੋਬਾਈਲ ਤੇ ਬਾਰ-ਬਾਰ ਬੈਲੈਂਸ ਚੈੱਕ ਕਰੀ ਜਾਂਦੇ ਰਹਿੰਦੇ ਆ ਕਿ ਕਿਸੇ ਨੇ ਕੋਈ ਸਾਡੇ ਅਕਾਊਂਟ ਦੇ ਨਾਲ ਛੇੜਛਾੜ ਤਾਂ ਨਹੀਂ ਕੀਤੀ। ਇਹ ਇੱਕ ਵਾਰੀ ਨਹੀਂ ਬਲਕਿ ਸੈਂਕੜੇ ਤੋਂ ਵੀ ਸੈਂਕੜੇ ਵਾਰ ਆਪਾਂ ਇੱਕ ਦਿਨ ਦੇ ਵਿੱਚ ਰੂਟੀਨ 'ਚ ਜਿਹੜਾ ਹੈ ਆਪਾਂ ਬੈਲੈਂਸ ਚੈੱਕ ਕਰਦੇ ਹਾਂ। ਹੁਣ ਜਿਹੜਾ ਨਵਾਂ ਨਿਯਮ ਲਾਗੂ ਹੋ ਗਿਆ ਹੈ, ਉਹ 50 ਤੋਂ ਵੱਧ ਵਾਰ ਇੱਕ ਦਿਨ ਦੇ ਵਿੱਚ, ਇੱਕ ਦਿਨ ਦੇ ਵਿੱਚ 50 ਤੋਂ ਵੱਧ ਵਾਰ ਆਪਾਂ ਆਪਣਾ ਬੈਲੈਂਸ ਚੈੱਕ ਨਹੀਂ ਕਰ ਸਕਦੇ। ਇੱਕ ਦਿਨ ਦੇ ਵਿੱਚ ਤੁਸੀਂ 50 ਵਾਰੀ ਮਤਲਬ ਆਪਣਾ ਬੈਲੈਂਸ ਚੈੱਕ ਕਰ ਸਕਦੇ ਹੋ, ਉਸ ਤੋਂ ਪਹਿਲਾਂ ਨਹੀਂ। ਪਹਿਲਾਂ ਆਪਾਂ ਬੈਲੈਂਸ ਚੈੱਕ ਕਰਨ ਲਈ ਕਈ ਵਾਰ ਮਤਲਬ ਜਿਹੜਾ ਹੈ ਉਹ ਐਪਲੀਕੇਸ਼ਨ ਦੀ ਇਸਤੇਮਾਲ ਕਰਦੇ ਸੀ, ਪਰ ਹੁਣ ਇਸ ਦਾ ਸਿੱਧੇ ਦਾ ਸਿੱਧਾ ਸੰਬੰਧ ਹੋ ਗਿਆ 50 ਵਾਰ। 50 ਤੋਂ ਵੱਧ ਸਮਾਂ ਤੁਸੀਂ ਬੈਲੈਂਸ ਚੈੱਕ ਨਹੀਂ ਕਰ ਸਕਦੇ। ਹੁਣ ਤੁਸੀਂ ਵੇਖਣਾ ਕਿ ਤੁਹਾਨੂੰ ਕਿੰਨੇ ਵਜੇ ਜ਼ਰੂਰਤ ਹੈ ਬੈਲੈਂਸ ਚੈੱਕ ਕਰਨੇ ਦੀ। ਕਿ ਇਸ ਦੇ ਨਾਲ ਬਾਰ-ਬਾਰ ਜਦੋਂ ਆਪਾਂ ਚੈੱਕ ਕਰਦੇ ਹਾਂ ਤਾਂ ਸਾਈਬਰ ਜਿਹੜਾ ਹੈ ਉਸ ਤੇ ਬਹੁਤ ਜ਼ਿਆਦਾ ਲੋਡ ਪੈਂਦਾ ਹੈ ਔਰ ਜਿਸ ਕਰਕੇ ਆਮ ਲੋਕਾਂ ਨੂੰ ਬਹੁਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ National Pay Corporation of India ਦੇ ਵੱਲੋਂ ਇਹ ਪਹਿਲਾ ਜਿਹੜਾ ਨਿਯਮ ਹੈ ਉਹ 1 ਅਗਸਤ ਯਾਨੀ ਅੱਜ ਤੋਂ ਲਾਗੂ ਕਰ ਦਿੱਤਾ ਹੈ। ਅਗਲਾ ਹੈ, ਆਪਾਂ ਕੀ ਕਰਦੇ ਆ ਕਿ ਆਟੋ ਟ੍ਰਾਂਜੈਕਸ਼ਨ ਕਰਦੇ ਆ। ਆਟੋ ਟ੍ਰਾਂਜੈਕਸ਼ਨ ਜਿਵੇਂ ਫੋਨ ਰਿਚਾਰਜ ਕਰਵਾਉਣਾ ਹੋਵੇ, ਟੀਵੀ ਰਿਚਾਰਜ ਕਰਵਾਉਣਾ ਹੋਵੇ, ਹੋਰ ਵੀ ਬਹੁਤ ਸਾਰੀਆਂ ਜਿੱਦਾਂ ਜਿੱਦਾਂ ਆਪਾਂ ਆਪਣੀ ਜ਼ਰੂਰਤ ਨੂੰ ਮਹਿਸੂਸ ਕਰਦੇ ਆ, ਉਸੇ ਤਰ੍ਹਾਂ ਹੀ ਆਪਾਂ ਆਟੋ ਟ੍ਰਾਂਜੈਕਸ਼ਨ ਲਗਾ ਦਿੰਦੇ ਆ ਤਾਂ ਕਿ ਆਪਣੇ ਆਪ ਰਿਚਾਰਜ ਹੋ ਕੇ ਮਤਲਬ ਅੱਜ ਵੀ ਜਿਹਦੇ ਵਿੱਚ ਗੈਸ ਦਾ ਹੋ ਗਿਆ, ਫੋਨ ਦਾ ਹੋ ਗਿਆ ਔਰ ਇਸ ਤੋਂ ਇਲਾਵਾ ਕੋਈ ਕਿਸ਼ਤ ਭਰਨੀ ਹੈ ਉਸ ਦਾ ਹੋ ਗਿਆ, ਇਹ ਸਾਰਾ ਕੁਝ ਬਿਜਲੀ ਦਾ ਬਿੱਲ ਵਗੈਰਾ ਆਪਾਂ ਆਟੋ ਟ੍ਰਾਂਜੈਕਸ਼ਨ ਤੇ ਲਗਾ ਦਿੰਦੇ ਹਾਂ। ਪਰ ਦੋਸਤੋ, ਇਹ ਵੀ ਹੁਣ ਸਮਾਂ ਨਿਰਧਾਰਿਤ ਕਰ ਦਿੱਤਾ ਗਿਆ ਹੈ ਆਟੋ ਟ੍ਰਾਂਜੈਕਸ਼ਨ ਦਾ, ਕਿ ਉਹ ਸਮਾਂ ਕਿਸ ਤਰ੍ਹਾਂ ਦਾ ਨਿਰਧਾਰਿਤ ਕੀਤਾ ਹੈ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਹੁਣ ਇੱਕ ਅਜਿਹੇ ਸਮੇਂ ਦੇ ਵਿੱਚ ਹੋ ਜਦੋਂ ਤੁਸੀਂ ਕੋਈ ਕੰਮਕਾਜ ਨਹੀਂ ਕਰ ਰਹੇ। ਸਪੋਜ਼ ਸਵੇਰੇ 10 ਵਜੇ ਤੋਂ ਪਹਿਲਾਂ ਪਹਿਲਾਂ, ਸਵੇਰੇ 10 ਵਜੇ ਤੋਂ ਪਹਿਲਾਂ ਪਹਿਲਾਂ ਇਹ ਟ੍ਰਾਂਜੈਕਸ਼ਨ ਹੋ ਸਕਦੀ ਹੈ ਔਰ ਜਿਹੜੀ ਮਤਲਬ ਆਟੋ ਟ੍ਰਾਂਜੈਕਸ਼ਨ ਹੈ ਉਹ ਹੋ ਸਕਦੀ ਹੈ, ਔਰ ਫਿਰ 1 ਵਜੇ ਤੋਂ ਲੈ ਕੇ 5 ਵਜੇ ਤੱਕ, ਫਿਰ ਰਾਤ ਦੇ 9:30 ਵਜੇ ਤੋਂ ਬਾਅਦ ਆਟੋ ਟ੍ਰਾਂਜੈਕਸ਼ਨ ਦਾ ਇਹ ਸਮਾਂ ਰਹੇਗਾ। ਔਰ ਇਹ ਸਮਾਂ ਮੈਂ ਇੱਕ ਵਾਰ ਫਿਰ ਦੱਸ ਦਿਆਂ ਕਿ ਸਵੇਰੇ 10 ਵਜੇ ਤੋਂ ਪਹਿਲਾਂ, ਦੁਪਹਿਰ 1 ਤੋਂ 5 ਵਜੇ ਤੱਕ, ਔਰ ਉਸ ਤੋਂ ਬਾਅਦ ਨਹੀਂ ਹੋਏਗਾ, ਫਿਰ ਹੋਏਗਾ ਰਾਤ ਨੂੰ 9:30 ਤੋਂ ਬਾਅਦ। ਇਹ ਆਟੋ ਟ੍ਰਾਂਜੈਕਸ਼ਨ ਦਾ ਸਮਾਂ ਹੈ ਜਿਸ ਦੇ ਦੌਰਾਨ ਤੁਹਾਡੀਆਂ ਜਿਹੜੀਆਂ ਕੋਈ ਫੋਨ ਰੀਚਾਰਜ ਕਰਨਾ ਹੈ, ਕਿਸੇ ਨੂੰ ਪੇਮੈਂਟ ਕਰਨੀ ਹੈ, ਆਟੋਮੈਟਿਕਲੀ ਜਿਹੜੀ ਪੇਮੈਂਟ ਹੁੰਦੀ ਹੈ, ਤੇ ਉਸ ਪੇਮੈਂਟ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮਤਲਬ ਜਿਹੜਾ ਆਟੋ ਟ੍ਰਾਂਜੈਕਸ਼ਨ ਹੈ ਉਹਦਾ ਸਮਾਂ ਇਹਨਾਂ ਨੇ ਨਿਰਧਾਰਿਤ ਕਰ ਦਿੱਤਾ ਹੈ। ਦੋਸਤੋ, ਤੀਸਰਾ ਜਿਹੜਾ ਪੁਆਇੰਟ ਹੈ ਇਹਦੇ ਵਿੱਚ ਜਿਹੜਾ ਬਦਲਾਅ ਕੀਤਾ ਹੈ ਉਹ ਹੈ ਜੀ ਆਪਣਾ ਸਟੇਟਸ ਚੈੱਕ ਕਰਨ ਦੀ ਲਿਸਟ ਵੀ ਉਹਨਾਂ ਨੇ ਨਿਰਧਾਰਿਤ ਕਰ ਦਿੱਤੀ ਹੈ। ਆਪਣਾ ਸਟੇਟਸ ਚੈੱਕ ਕਰਦੇ ਹੋ। ਦੇਖੋ, ਆਪਾਂ ਕਿਸੇ ਨੂੰ ਪੇਮੈਂਟ ਕਰਦੇ ਹਾਂ, ਜਦੋਂ ਆਪਾਂ ਪੇਮੈਂਟ ਕਰਦੇ ਹਾਂ ਤਾਂ ਬਾਰ-ਬਾਰ ਆਪਾਂ ਚੈੱਕ ਕਰਦੇ ਹਾਂ ਕਿ ਇਹ ਪੇਮੈਂਟ ਉਹਨਾਂ ਤੱਕ ਪਹੁੰਚੀ ਹੈ ਜਾਂ ਨਹੀਂ ਪਹੁੰਚੀ, ਬਾਰ-ਬਾਰ ਚੈੱਕ ਕਰਦੇ ਹਾਂ। ਜਦੋਂ ਸਟੇਟਸ ਆਪਾਂ ਬਾਰ-ਬਾਰ ਚੈੱਕ ਕਰਦੇ ਹਾਂ ਤੇ ਉਹ ਵੀ ਸਾਈਬਰ ਤੇ ਇੱਕ ਬਹੁਤ ਵੱਡਾ ਅਸਰ ਪੈਂਦਾ ਹੈ। ਸੋ ਪੇਮੈਂਟ ਹੋਈ ਜਾਂ ਨਹੀਂ ਹੋਈ, ਇਹ ਸਾਰੇ ਜਦੋਂ ਅਸੀਂ ਭੰਬਲ ਭੂਸੇ 'ਚ ਫਸ ਜਾਂਦੇ ਆ ਤਾਂ ਉਸ ਵੇਲੇ ਟੈਨਸ਼ਨ ਹੋਣੀ ਸਾਨੂੰ ਸੁਭਾਵਿਕ ਹੈ। ਹੁਣ ਹਰ ਵਾਰ ਚੈੱਕ ਕਰਨੇ ਦੀ ਬਜਾਏ ਤੁਹਾਨੂੰ 90 ਸੈਕਿੰਡ ਦਾ ਇੰਤਜ਼ਾਰ ਕਰਨਾ ਪਏਗਾ, 90 ਸੈਕਿੰਡ ਦਾ। ਹੁਣ ਸਟੇਟਸ ਚੈੱਕ ਕੀਤਾ ਹੈ ਔਰ ਜੇ ਤੁਸੀਂ ਦੁਬਾਰਾ ਜਲਦੀ ਚੈੱਕ ਕਰਨਾ ਚਾਹੋ ਤਾਂ ਨਹੀਂ ਹੋਏਗਾ, ਤੁਹਾਨੂੰ 90 ਸੈਕਿੰਡ ਦਾ ਇੰਤਜ਼ਾਰ ਕਰਨਾ ਪਏਗਾ। ਇਹ ਵੀ National Pay Corporation of India ਨੇ ਤਬਦੀਲੀ ਕੀਤੀ ਹੈ, ਕਿਉਂਕਿ ਬਾਰ-ਬਾਰ ਚੈੱਕ ਕਰਨ ਤੇ ਸਾਈਬਰ ਨੂੰ ਬੜੀ ਪ੍ਰੋਬਲਮ ਆਉਂਦੀ ਹੈ, ਲੋਡ ਪੈਂਦਾ ਹੈ। ਜਦੋਂ ਸਾਈਬਰ ਡਾਊਨ ਹੋ ਜਾਂਦਾ ਤਾਂ ਤੁਸੀਂ ਦੇਖੋ ਆਪਾਂ ਨੂੰ ਕਿੰਨੀ ਜ਼ਰੂਰਤ ਹੁੰਦੀ ਪੈਸੇ ਦੀ, ਔਰ ਉਧਰ ਜਿਹੜਾ ਹੈ ਆਪਣਾ ਪੈਸੇ ਦਾ ਕੋਈ ਜੁਗਾੜ ਬਣ ਨਹੀਂ ਰਿਹਾ, ਕਿਉਂਕਿ ਉੱਥੇ ਪਤਾ ਨਹੀਂ ਮਤਲਬ ਕਿਸ ਤਰ੍ਹਾਂ ਦੀ ਆਪਸ਼ਨ ਆ ਜਾਂਦੀ ਹੈ, ਸਾਈਬਰ ਡਾਊਨ ਹੈ, ਪਤਾ ਨਹੀਂ ਲੱਗਦਾ, ਕੰਮਕਾਰ ਰੁਕ ਜਾਂਦੇ ਨੇ। ਉਹਦਾ ਕਾਰਨ ਇਹੀ ਹੈ ਕਿ ਜਦੋਂ ਬਾਹਲੀ ਵਾਰ ਆਪਾਂ ਦੇਖੋ, ਆਪਾਂ ਜਦੋਂ ਚੈੱਕ ਕਰਦੇ ਹਾਂ, ਪਤਾ ਨਹੀਂ ਹੋਰ ਲੱਖਾਂ ਕਰੋੜਾਂ ਲੋਕ ਕਿੰਨੇ ਚੈੱਕ ਕਰਦੇ ਹੋਣਗੇ, ਜਿਸ ਕਰਕੇ ਸਿੱਧੇ ਦਾ ਸਿੱਧਾ ਅਸਰ ਪੈਂਦਾ ਹੈ। ਸੋ ਇੱਕ ਵਾਰੀ ਫਿਰ ਦੱਸਦੇ ਹਾਂ, 50 ਤੋਂ ਵੱਧ ਵਾਰ ਆਪਾਂ ਬੈਲੈਂਸ ਨਹੀਂ ਚੈੱਕ ਕਰ ਸਕਦੇ। ਆਟੋ ਟ੍ਰਾਂਜੈਕਸ਼ਨ ਦਾ ਜਿਹੜਾ ਸਮਾਂ ਨਿਰਧਾਰਿਤ ਕਰ ਦਿੱਤਾ ਹੈ ਔਰ ਸਟੇਟਸ ਬਾਰ-ਬਾਰ ਚੈੱਕ ਕਰਨਾ ਜਿਹੜਾ ਹੈ, ਹੁਣ ਬਾਰ-ਬਾਰ ਚੈੱਕ ਕਰਨ ਵਾਸਤੇ ਸਾਨੂੰ 90 ਸੈਕਿੰਡ ਦਾ ਇੰਤਜ਼ਾਰ ਕਰਨਾ ਪਏਗਾ। ਸੋ ਇਹ ਅੱਜ ਤੋਂ ਬਦਲਾਅ ਜਿਹੜੇ ਹੈ ਉਹ ਕਰ ਦਿੱਤੇ ਗਏ ਨੇ, ਹੋ ਚੁੱਕੇ ਨੇ ਔਰ ਇਸ ਦਾ ਤੁਸੀਂ ਵੀ ਫਾਇਦਾ ਲੈ ਸਕਦੇ ਹੋ। ਜੁੜੇ ਰਹੋ POSU-NAMA channel ਦੇ ਨਾਲ।